ਉਹ ਛੋਰਾ, ਤੈਨੂੰ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਤਾਂ ਹੋ ਗਿਆ ਘੱਟੋ ਘੱਟ 8-10 ਸਾਲ।
8-10 ਸਾਲ ਹੋ ਗਏ ਹੁਣ। ਕੰਮ ਦਾ ਬਹੁਤ ਸ਼ੌਂਕ ਦਾ ਕਰਦਾ ਯਾਰ ਤੂੰ।
ਹਾਂ, ਪਲੰਬਰ ਦਾ, ਇਲੈਕਟ੍ਰੀਸ਼ਨ ਦਾ, ਕੋਈ ਵੀ ਕੰਮ ਹੋਵੇ ਆਪਣੇ ਕੋਲੇ।
ਕੰਮ ਸਿੱਖਿਆ ਕਿੱਥੋਂ ਸ਼ੇਰਾ ਤੂੰ?
ਕੰਮ ਆਪਾਂ ਇੱਥੇ ਤੁਰਦੇ ਫਿਰਦੇ ਹੀ ਸਿੱਖ ਗਏ, ਆਪਣਾ ਗੁਰੂ ਹੈਗਾ ਸਰਦੂਲੇ ਵਾਲੇ ਤੋਂ।
ਅੱਛਾ।
ਹਾਂ।
ਉਹ ਤੋਂ ਸਿੱਖਿਆ ਸੀ?
ਹਾਂ।
ਕੰਮ ਤਾਂ ਸ਼ੇਰਾ ਵਧੀਆ ਕਰਦਾ ਨਾ ਕੰਮ। ਯਾਰ ਤੂੰ ਆਹ ਸਮਾਨ ਬੜਾ ਡਿਜ਼ਾਈਨ ਡਿਜ਼ੂਨ ਵਾਲਾ ਮੰਗਾਇਆ ਹੈ ਨਾ ਓਏ।
ਹੋਰ ਸਮਾਨ ਫਿਰ ਮੰਗਾਉਣਾ ਪੈਂਦਾ।
ਭੈਣ ਦਾ ਫਿਟਿੰਗ ਪੂਰੀ ਨਾ ਕਰੂੰ, ਕਹਿੰਦਾ ਭਾਈ ਘੈਂਟ ਆ, ਸਮਾਨ ਤਾਂ ਮੰਗਾਇਆ ਪੂਰਾ ਮਹਿੰਗਾ ਇਹਨੇ। ਹਾਂ ਚੱਲ ਭਾਈ।
ਫਿਟਿੰਗ ਆਪਣੀ ਦਿਖਾ ਦੇ ਸਾਰੀ।
ਆ ਭਾਈ ਫਿਟਿੰਗ।
ਵਧੀਆ ਫਿਟਿੰਗ।
ਇਹ ਮਿਸਤਰੀ ਹੈ ਨਾ ਜਿਹੜਾ ਭਾਈ, ਮਿਸਤਰੀ ਪੂਰਾ ਸਿਰੇ ਦਾ ਸੀ, ਤਾਂ ਇਸੇ ਤੋਂ ਕਰਾਉਂਦੇ ਹੁੰਦੇ ਆ ਸਾਰਾ ਕੰਮ ਧੰਦਾ। ਆ ਦੇਖੋ ਜੀ, ਇੱਕ ਮਿਸਤਰੀ ਸਾਹਿਬ ਨੇ ਆਹ ਲਾਇਆ ਬੋਰਡ ਤੇ ਇੱਕ ਤੁਹਾਨੂੰ ਦੱਸਦੇ ਆ, ਉਹ ਦੇਖੋ ਉੱਥੋਂ ਦੀ ਐਂ ਲਿਆਇਆ, ਇਹ ਬੋਰਡ ਲਾਇਆ, ਇੱਕ ਇਹਨੇ ਆ ਇੱਥੇ ਬਲਬ ਲਾਇਆ ਤੇ ਇੱਕ ਆ ਆ ਗਿਆ ਰਸੋਈ ਵਾਲਾ। ਆਹ ਰਸੋਈ 'ਚ ਬਲਬ ਆ ਗਿਆ, ਇੱਥੇ ਇੱਕ ਬੋਰਡ ਲਾਤਾ ਇਹਨੇ ਇੱਥੇ। ਫਿਰ ਉਧਰੋਂ ਹੁਣ ਨਹਾਉਣ ਵਾਲੇ ਦੀਆਂ ਪਾਈਪਾਂ ਪਾਈਆਂ ਸੀ ਉਦੋਂ ਇਹਨੇ। ਆਹ ਠੰਡੇ ਤੱਤੇ ਵਾਲੀ ਆ ਗਈ, ਆਹ ਦੂਜੀ ਆ ਗਈ। ਆਹ ਇਹਦੇ ਵਿੱਚ ਠੰਡੇ ਤੱਤੇ ਵਾਲੀਆਂ ਪਾਈਪਾਂ ਆ ਗਈਆਂ ਇੱਥੇ। ਇਹ ਮਿਸਤਰੀ ਦੇ ਕੰਮ ਕਰਿਆ ਹੋਇਆ ਹੈਗਾ। ਤੇ ਉਹਤੋਂ ਬਾਅਦ ਇੱਕ ਬੋਰਡ ਇਹਨੇ ਇੱਥੇ ਆਹ ਲਾਤਾ, ਉੱਥੋਂ ਦੀ ਐਂ ਲਿਆ ਕੇ। ਤੇ ਫਿਰ ਇੱਕ ਬੋਰਡ ਇੱਥੇ ਇਹਨੇ ਆਹ ਲਾਤਾ, ਬਲਬ ਇਹਨੇ ਲਾਤੇ। ਇੱਕ LCD ਵਾਸਤੇ ਆਹ ਬੋਰਡ ਲਾਤਾ ਇਹਨੇ ਇੱਥੇ, ਹੁਣ ਪਾਊਗਾ ਬੋਰਡ ਇਹ ਮਿਸਤਰੀ। ਇੱਕ ਬੋਰਡ ਇਹਨੇ ਆਹ ਲਾਤਾ ਮਿਸਤਰੀ ਨੇ ਇੱਧਰ ਦੀ ਐਂ ਲਿਆ ਕੇ, ਉਹ ਉੱਥੇ ਬਲਬ ਲਾਊਗਾ ਕਹਿੰਦਾ। ਇੱਕ ਇੱਥੇ ਬੋਰਡ ਲਾਤਾ ਇਹਨੇ। ਤੇ ਇੱਧਰ ਦੀ ਉਹ ਪਾਈਪਾਂ ਕੱਢੀਆਂ ਨੇ, ਐਂ ਲਿਆਇਆ, ਦੇਖੋ ਐਂ ਫਿਟਿੰਗ ਲਿਆ, ਐਂ ਆ ਗਈ ਇਹ ਫਿਟਿੰਗ ਇੱਥੇ ਆ ਗਈ। ਆ ਦੇਖੋ, ਇਹ ਆ ਗਈ ਆਪਣਾ ਪ੍ਰੈਸ ਕਰਨ ਵਾਲਾ ਟੇਬਲ ਆ ਜਿਹੜਾ, ਉਹ ਪ੍ਰੈਸ ਟੇਬਲ ਦਾ ਬੋਰਡ ਦੇਤਾ ਇਹਨੇ, ਉੱਤੇ ਬਲਬ ਹੋਰ ਦੇਤਾ ਇੱਕ। ਇੱਕ ਇੱਧਰ ਆਪਣੇ ਇਨਵਰਟਰ ਆ, ਇਨਵਰਟਰ ਕਹਿੰਦਾ ਅੰਦਰੋਂ ਬਾਹਰ ਕੱਢ ਕੇ ਇੱਥੇ ਲਾ ਦਾਂਗੇ ਪੌੜੀਆਂ ਥੱਲੇ। ਆਹ ਇਨਵਰਟਰ ਦਾ ਬੋਰਡ ਦੇਤਾ ਇਹਨੇ। ਮਿਸਤਰੀ ਹੈ ਚੋਟੀ ਦਾ ਮਿਸਤਰੀ ਹੈ ਭਾਈ, ਕੰਮ ਬਹੁਤ ਸਿਰਾ ਕਰਦਾ ਇਹ, ਅਸੀਂ ਤਾਂ ਇਸੇ ਤੋਂ ਕਰਾਉਂਦੇ ਹੁੰਦੇ ਆ ਤੇ ਇੱਕ ਨੰਬਰ ਕੰਮ ਕਰਦਾ ਇਹਦਾ ਮਿਸਤਰੀ ਦਾ। ਸਕਰੀਨ ਤੇ ਅਸੀਂ ਨੰਬਰ ਲਾਵਾਂਗੇ, ਜੇ ਕਿਸੇ ਨੂੰ ਪ੍ਰਾਈਮਰ ਦੀ ਲੋੜ ਹੋਵੇ, ਕੰਮ ਕਰਾਉਣਾ ਹੋਵੇ ਤਾਂ ਇਹ ਮਿਸਤਰੀ ਤੋਂ ਕਰਾਇਓ। ਇਹਦਾ ਸਕਰੀਨ ਦੇ ਉੱਤੇ ਨੰਬਰ ਲਾਵਾਂਗੇ ਅਸੀਂ। ਨਾਲੇ ਬੰਦਾ ਵੀ ਵਿਚਾਰਾ ਨਰਮ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਕੰਮ ਵਧੀਆ ਕਰਦਾ, ਸਿਰੇ ਦਾ ਨਰਮ ਬੰਦਾ ਹੈਗਾ, ਵਧੀਆ ਕੰਮ ਕਰਦਾ ਵਿਚਾਰਾ।
ਪੈਸੇ ਵੀ ਜਾਇਜ਼
ਪੈਸੇ ਵੀ ਜਿਵੇਂ ਵਿਚਾਰੇ ਨੂੰ ਕੋਈ ਐ ਨਹੀਂ ਅੜ ਕੇ ਨਹੀਂ ਹੈਗਾ ਵੀ ਮੈਂ ਤਾਂ ਇੰਨੇ ਤਾਂ ਇੰਨੇ ਹੀ ਲਊਂਗਾ, ਉਹ ਗੱਲ ਨਹੀਂ ਹੈਗੀ। ਜਿਵੇਂ ਕਿਸੇ ਨੇ ਵਿਚਾਰੇ ਨੂੰ ਜਿੰਨੇ ਕੁ ਦੇ ਤੇ ਬਸ ਠੀਕ ਹੈ, ਚੁੱਪ ਕਰ ਜਾਂਦਾ। ਐਡਾ ਐ ਨਹੀਂ ਹੈਗਾ ਵੀ ਯਾਰ ਵੀ ਐ ਨਹੀਂ ਮੈਂ ਤਾਂ ਅੜ ਕੇ ਜੇ ਇਹਦਾ 5000 ਬਣਿਆ ਤਾਂ ਮੈਂ 5 ਹੀ ਲਊਂਗਾ, ਤਾਂ ਵਿਚਾਰੇ ਨੂੰ ਚੱਲ 4 ਦੇਤਾ, 4.5 ਦੇਤਾ, ਤਾਂ ਵੀ ਚੁੱਪ ਕਰ ਜਾਣਾ। ਐ ਨਹੀਂ ਹੈਗਾ ਵੀ ਯਾਰ ਮੈਂ ਤਾਂ ਇੰਨੇ ਪੂਰੇ ਲਊਂਗਾ, ਐ ਨਹੀਂ ਕੰਮ ਇਹਦਾ। ਦੇਖੋ ਜੀ, ਵਧੀਆ ਕੰਮ ਹੈ ਇਹਦਾ। ਤੇ ਇਹਨੇ ਸਾਡੇ ਨਹਾਉਣ ਨੂਣ ਵਾਲਿਆਂ 'ਚ ਵੀ ਪਾਈਪਾਂ ਪਾਈਆਂ ਸੀ ਉੱਧਰ, ਉਹ ਵੀ ਪਾਈਆਂ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ ਫਿਰ। ਤੇ ਕੰਮ ਇਹਦਾ ਇੱਕ ਨੰਬਰ ਆ, ਜਮਾਂ ਸਿਰਾ ਕੰਮ ਆ ਬਈ। ਸਮਾਨ ਵੀ ਨਾਲੇ ਅਗਲੇ ਨੂੰ ਜਾਇਜ਼ ਰੇਟ ਤੇ ਦਵਾਉਂਦਾ ਗਾ। ਆਹ ਪਾਈਪ ਦੇਖੋ, ਪਾਈਪ ਸਾਨੂੰ ਦਵਾ ਕੇ ਲਿਆਇਆ ਇਹ, ਪੂਰੀ ਵਧੀਆ ਸਿਰੇ ਦੀ ਪਾਈਪ ਆ, ਨਾਲੇ ਐਂ ਥੋੜਾ ਵੀ ਮੁੱਚ ਜੂਗੀ। ਜਮਾਂ ਛੱਤ 'ਚ ਪਾਈਪਾਂ ਪਾਉਂਦੇ ਹੁੰਦੇ ਨੇ, ਉਹਦੇ ਨਾਲ ਦੀਆਂ ਪਾਈਪਾਂ ਦਵਾ ਕੇ ਲਿਆਇਆ ਗਾ। ਇੱਕ ਨੰਬਰ ਕੰਮ ਆ ਜਮਾਂ। ਤੇ ਨੰਬਰ ਅਸੀਂ ਇਹਦਾ ਸਕਰੀਨ ਦੇ ਉੱਤੇ ਲਾਵਾਂਗੇ, ਇਹਦੇ ਨਾਲ ਸੰਪਰਕ ਕਰ ਲਿਓ। ਤੇ ਬੰਦਾ ਵਧੀਆ ਹੈਗਾ। ਤੇ ਵੀਡੀਓ ਨੂੰ ਸ਼ੇਅਰ ਤੇ ਲਾਇਕ ਤੇ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ। ਏਸੀ ਦਾ ਤੂੰ ਦੇਖ ਕਿੱਥੇ ਛੱਡਣਾ ਗਾ।
ਤੁਸੀਂ ਦੱਸੋ ਕਿ ਕਿੱਥੇ ਜੇ ਲਾਉਣਾ
ਏਸੀ ਤਾਂ ਫਿਰ ਆਪਾਂ ਇੱਥੇ ਨਾ ਧਰ ਦਈਏ ਯਾਰ।
ਕਿੱਥੇ?
ਆ ਮਮਤੀ ਬਣਾਵਾਂਗੇ ਜਿਹੜੀ ਇਹਦੇ ਨਾਲ ਸਾਈਡ ਤੇ, ਇੱਥੇ ਧਰ ਦਾਂਗੇ ਨਾਲ ਹੀ ਬਸ।
ਹਾਂ।
ਉਹ ਪੁਆਇੰਟ ਤਾਂ ਛੱਡਣਾ ਹੀ ਪਊ ਹੁਣ ਤੈਨੂੰ।
ਹਾਂ, ਪੁਆਇੰਟ ਤਾਂ ਛੱਡਣਾ ਹੀ ਪਊਗਾ, ਤਾਈਓ ਤਾਂ ਕਹਿਣਾ।
ਬਸ ਐਂ ਕਰੀ ਫਿਰ ਇੱਥੇ ਹੀ ਛੱਡ ਦੀ, ਇੱਥੇ ਆਹ ਛੱਡਿਆ ਤਾਂ ਹੋਇਆ ਇੱਕ ਬਗੇਸ਼ ਹੋਏ।
ਕਿੱਥੇ?
ਆਹ ਇੱਧਰ ਪਾਈਪ ਜੀ ਤਾਂ ਦਿੱਤੀ ਹੋਈ ਇੱਕ।
ਕਿੱਥੇ?
ਇੱਥੇ ਇਹਦੇ ਛੱਤ ਦੇ ਵਿੱਚ ਹੀ ਤਾਂ ਨੂੰ।
ਉਹ ਤਾਂ 2 ਇੰਚੀ ਪਾਈਪ ਆਊਗੀ ਉਹ ਯਾਰ। ਇੱਟ ਧਰੀ ਹੋਈ ਆ ਉਹ, ਪਤਾ ਨਹੀਂ ਇੱਧਰਲੇ ਪਾਸੇ ਧਰੀ ਹੋਈ ਹੈ, ਇੱਧਰਲੇ ਪਾਸੇ ਧਰੀ, ਹਾਂ।
ਇੱਟ ਤਾਂ ਇੱਥੇ ਧਰੀ ਹੋਈ ਆ।
ਉਹ ਤਾਂ 45
ਉਹ 45 ਵਾਲੀ ਆ, ਇੱਕ ਤੂੰ ਧਰੀ ਆ ਉਹ।
ਇੱਕ ਹੋਰ ਧਰੀ ਹੋਈ ਹੈ ਏਸੀ ਵਾਸਤੇ।
ਫਿਰ ਉਹਦਾ ਪਤਾ ਕਿਵੇਂ ਲੱਗੂਗਾ ਕਿੱਥੇ ਆ ਉਹ?
ਪਤਾ ਤਾਂ ਦੇਖਾਂਗੇ ਉੱਤੇ ਚੜ੍ਹ ਕੇ।
ਸਲਾਬ ਜੀ ਤਾਂ ਯਾਰ ਇਹਦੇ ਕਿਤੇ ਆਈ ਨਹੀਂ, ਕਿਹਨੇ ਇੱਟ ਦੀ ਸਲਾਬ ਤਾਂ ਆਵੇ। ਆ ਪੱਖੇ ਪੁੱਖੇ ਵਾਲਿਆਂ ਦਾ ਆ ਤਾਂ ਦਿਸਦੇ ਨੇ। ਚੱਲ।
ਪਤਾ ਨੀ ਸੱਚ, ਹਾਂ, ਤੇਰੇ ਸਾਲੇ ਨੇ ਉਹ ਮੈਂ ਕਿਹਾ ਸੀ, ਮੈਂ ਕਿਹਾ ਏਸੀ ਦਾ, ਕਹਿੰਦਾ ਏਸੀ ਦਾ ਬਰਾਂਡੇ 'ਚ ਕਿੱਧਰ।
ਤੇ ਬਰਾਂਡੇ 'ਚ ਏਸੀ ਨੂੰ ਕੀ ਹੁੰਦਾ ਗਾ?
ਉਹ ਤਾਂ ਫਿਰ ਉਹਨੇ ਰੱਖਣ ਨਹੀਂ ਦਿੱਤਾ, ਮੈਂ ਚੱਲ।
ਤੇ ਬਰਾਂਡੇ 'ਚ ਏਸੀ ਨੂੰ ਕੀ ਹੁੰਦਾ ਗਾ? ਬਰਾਂਡੇ 'ਚ ਲਾ ਲੈ, ਜਦੋਂ ਬੰਦ ਹੀ ਹੋ ਜੂ ਸਾਰਾ ਇਹ।
ਹਾਂ, ਉਹ ਤਾਂ ਬੰਦ ਹੀ ਜਾਊਗਾ।
ਆ ਫਿਰ ਐਡਾ ਕਿੰਨਾ ਕੁ ਦਾ ਹੈਗਾ ਇਹ, ਬੰਦ ਹੋ ਗਿਆ ਜਦੋਂ ਕੂਲਿੰਗ ਵਾਧੂ ਹੋ ਜਾਇਆ ਕਰੂਗੀ।
ਚੱਲ ਦੇਖਾਂਗੇ ਫਿਰ, ਦੇ ਦਾਂਗੇ ਪੈਪ।
ਹੋਰ ਇੱਥੇ ਛੱਡ ਦੀ।
ਕੋਈ ਨਹੀਂ, ਛੱਡ ਦਾਂਗੇ।
ਮਿਸਤਰੀ ਆਏ ਜਾਂਦੀਆਂ ਨਾ ਇੱਟਾਂ ਜਿਹੀਆਂ ਖੇਡਣੇ ਵਾਂਗੂ ਖਿੰਡਦੀਆਂ।
ਮੀਂਹ ਦਾ ਮੌਸਮ ਹੋ ਰਿਹਾ ਹੈ, ਮੀਂਹ ਨਾ ਆ ਜੇ।
ਮੀਂਹ ਰੱਬ ਖੜਾ ਛੱਡੂ ਪਤਾ ਹੀ ਨਾ ਯਾਰ ਫਸਲਾਂ।